ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਅ, ਘੁਮਾਣ ਵਿਖੇ ਸ਼੍ਰੀ ਨਾਮਦੇਵ ਦਰਬਾਰ ਘੁਮਾਣ ਦੇ ਚੌਂਕ 'ਚ ਸਥਿਤ ਇੱਕ ਮਸ਼ਹੂਰ ਦੁਕਾਨ ਗੋਲਹੱਟੀ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ ਤੇ ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਅ, ਸੁਖਦੀਪ ਸਿੰਘ ਵਾਸੀ ਘੁਮਾਣ ਨੇ ਦੱਸਿਆ ਹੈ ਕਿ ਉਹ ਰਿਸ਼ਤੇਦਾਰਾਂ ਦੇ ਘਰ ਅੰਮ੍ਰਿਤਸਰ ਸਾਹਿਬ ਵਿਖੇ ਗਏ ਹੋਏ ਸਨ ਤੇ ਦੁਕਾਨ ਤੇ ਉਹਨਾਂ ਦਾ ਬੇਟਾ ਅ, ਮੌਜੂਦ ਸੀ ਅਤੇ ਅ, ਦੁਕਾਨ ਤੇ ਕੰਮ ਕਰਨ ਵਾਲੇ ਵਰਕਰ ਰਾਤ ਨੂੰ ਦੁਕਾਨ ਬੰਦ ਕਰਕੇ ਅ, ਚਲੇ ਗਏ ਸਨ ਤੇ ਉੱਥੇ ਹੀ ਅ, ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਸ਼ਰੇਆਮ ਦੁਕਾਨ ਤੇ ਫਾਇਰਿੰਗ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਕਰੀਬ ਛੇ ਗੋਲੀਆਂ ਦੇ ਖੋਲ ਜਿਹੜੇ ਨੇ ਉਹ ਮਿਲੇ ਨੇ, ਜਿਸ ਵਿੱਚੋਂ ਤਿੰਨ ਗੋਲੀਆਂ ਦੁਕਾਨ ਅੰਦਰ ਲੱਗੇ ਸ਼ੀਸ਼ੇ ਉੱਤੇ ਵੱਜੀਆਂ ਨੇ ਤੇ ਉੱਥੇ ਹੀ ਦੁਕਾਨ ਮਾਲਕ ਅਨੁਸਾਰ ਵਾਰਦਾਤ ਵੇਲੇ ਉਸਦੇ ਬੇਟੇ ਜਸਪ੍ਰੀਤ ਸਿੰਘ ਨੇ ਅੰਦਰ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਦੱਸਿਆ ਹੈ ਕਿ ਅ, ਉਹਨਾਂ ਦੀ ਕਿਸੇ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ ਤੇ ਨਾ ਹੀ ਕੋਈ ਫਿਰੌਤੀ ਦੇ ਲਈ ਕਦੇ ਕੋਈ ਫੋਨ ਆਇਆ ਹੈ ਤੇ ਉਧਰ ਹੀ ਇਸ ਵਾ- ਵਾਰਦਾਤ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ। ਇੱਥੇ ਹੀ ਪੁਲਿਸ ਥਾਣਾ ਘੁਮਾਣ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਉੱਥੇ ਹੀ ਵਧੇਰੀ ਜਾਣਕਾਰੀ ਲਈ ਗੱਲਬਾਤ ਕਰਾਂਗੇ ਅਸੀਂ ਦੁਕਾਨ ਦੇ ਮਾਲਕ ਸੁਖਦੀਪ ਸਿੰਘ ਦੇ ਨਾਲ। ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਸਾਡੇ ਨਾਲ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਅਸੀਂ ਇੱਥੇ ਗਏ ਸੀਗੇ ਜੀ ਅੰਮ- ਅੰਮ੍ਰਿਤਸਰ, ਭੋਗ ਸੀ ਭੂਆ ਜੀ ਦਾ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਅੰਮ੍ਰਿਤਸਰ ਹੀ ਮਤਲਬ ਲਈ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਅਮ, ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈਆਂ ਤੇ ਦੁਕਾਨ ਤੇ ਸ਼ੀਸ਼ੇ ਲੱਗੇ। ਇਹ ਕਹਿੰਦੇ ਦੋ ਮੋਟਰਸਾਈਕਲ ਤੇ ਆਏ ਸੀਗੇ ਜੀ, ਘਰ ਦੇ ਪਏ ਸੀਗੇ।
ਅੱਛਾ। ਅ, ਉਹਨਾਂ ਦੇ ਬਚਾਅ ਜੀ, ਕੋਈ ਇੱਥੇ ਗੋਲੀ ਤਾਂ ਨਹੀਂ ਲੱਗੀ?
ਨਹੀਂ, ਬਾਬਾ ਨਾਮ ਤੇ ਕਿਰਪਾ ਜੀ।
ਹੁੰਦੀ ਆ ਅ, ਆਸ-ਪਾਸ ਦੇ ਲੋਕਾਂ ਨੇ ਦੇਖਿਆ ਗੋਲੀਆਂ ਚਲਾਉਂਦਿਆਂ ਜੀ?
ਹਾਂਜੀ, ਬਜ਼ਾਰ ਸਾਹਿਬ ਜੀ, ਬਜ਼ਾਰ ਸਰ ਰੌਣਕ ਹੁੰਦੀ ਜੀ।
ਪੁਲਿਸ ਕਿੰਨਾ ਕੁ ਚਿਰ ਬਾਅਦ ਆਈ ਜੀ?
ਪੁਲਿਸ ਤੇ ਬਾਅਦ ਚ ਆਈ ਜੀ, ਪਰ ਹੁਣ ਪੁਲਿਸ ਆਈ ਸੀ ਪੰਦਰਾਂ ਵੀਹ ਮਿੰਟ ਬਾਅਦ ਚ ਆਈ ਜੀ।
ਅੱਛਾ ਜੀ।
ਹਾਂਜੀ।
ਸਰ, ਇਹ ਦੱਸੋ ਵੀ ਤੁਹਾਡੇ ਕੋਲ ਕੋਈ ਫਰੌਤੀ ਦੀ ਮੰਗ ਕੀਤੀ ਗਈ?
ਨਹੀਂ ਜੀ, ਨਹੀਂ ਕਿਸੇ ਨੇ।
ਕੋਈ ਫਰੌਤੀ ਦੀ ਮੰਗ ਕੀਤੀ ਹੈ ਤਾਂ ਕਰਕੇ ਗੋਲੀਆਂ ਚਲਾਈਆਂ ਹੁਣ?
ਨਹੀਂ ਜੀ, ਕਿਸੇ ਨੇ ਕੋਈ।
ਤੁਹਾਡੀ ਕੋਈ ਦੁਸ਼ਮਣੀ ਕਿਸੇ ਦੇ ਨਾਲ ਜਾਂ?
ਨਾ- ਨਹੀਂ ਜੀ, ਨਹੀਂ ਜੀ, ਕੋਈ ਦੁਸ਼ਮਣੀ ਨਹੀਂ, ਨਹੀਂ ਜੀ, ਕੋਈ ਫੋਨ ਨਹੀਂ।
ਕੋਈ ਫੋਨ ਨਹੀਂ ਆਇਆ ਫਰੌਤੀ ਬਾਰੇ? ਫਿਰ ਗੋਲੀਆਂ ਚਲਾਉਣ ਦਾ ਮਕਸਦ ਕੀ ਹੋਇਆ ਉਹਨਾਂ ਦਾ ਜੀ?
ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ। ਇਹ ਤਾਂ ਫਿਰ ਸਾਡੇ ਤੇ ਕੋਈ ਦੁਸ਼ਮਣੀ ਆਈ ਨਹੀਂ ਕਿਸੇ ਨੇ ਗੱਲ ਹੀ ਕੋਈ ਨਹੀਂ। ਇੱਥੇ ਸਿੱਧਾ ਦੁਕਾਨ ਤੇ, ਦੁਕਾਨ ਤੋਂ ਘਰ ਤੱਕ, ਮਤਲਬ ਬ- ਦਰਬਾਰ ਸਾਹਿਬ ਉੱਥੇ ਜਾਂਦੇ।
ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਅ, ਘੁਮਾਣ ਵਿਖੇ ਸ਼੍ਰੀ ਨਾਮਦੇਵ ਦਰਬਾਰ ਘੁਮਾਣ ਦੇ ਚੌਂਕ 'ਚ ਸਥਿਤ ਇੱਕ ਮਸ਼ਹੂਰ ਦੁਕਾਨ ਗੋਲਹੱਟੀ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ ਤੇ ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਅ, ਸੁਖਦੀਪ ਸਿੰਘ ਵਾਸੀ ਘੁਮਾਣ ਨੇ ਦੱਸਿਆ ਹੈ ਕਿ ਉਹ ਰਿਸ਼ਤੇਦਾਰਾਂ ਦੇ ਘਰ ਅੰਮ੍ਰਿਤਸਰ ਸਾਹਿਬ ਵਿਖੇ ਗਏ ਹੋਏ ਸਨ ਤੇ ਦੁਕਾਨ ਤੇ ਉਹਨਾਂ ਦਾ ਬੇਟਾ ਅ, ਮੌਜੂਦ ਸੀ ਅਤੇ ਅ, ਦੁਕਾਨ ਤੇ ਕੰਮ ਕਰਨ ਵਾਲੇ ਵਰਕਰ ਰਾਤ ਨੂੰ ਦੁਕਾਨ ਬੰਦ ਕਰਕੇ ਅ, ਚਲੇ ਗਏ ਸਨ ਤੇ ਉੱਥੇ ਹੀ ਅ, ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਸ਼ਰੇਆਮ ਦੁਕਾਨ ਤੇ ਫਾਇਰਿੰਗ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਕਰੀਬ ਛੇ ਗੋਲੀਆਂ ਦੇ ਖੋਲ ਜਿਹੜੇ ਨੇ ਉਹ ਮਿਲੇ ਨੇ, ਜਿਸ ਵਿੱਚੋਂ ਤਿੰਨ ਗੋਲੀਆਂ ਦੁਕਾਨ ਅੰਦਰ ਲੱਗੇ ਸ਼ੀਸ਼ੇ ਉੱਤੇ ਵੱਜੀਆਂ ਨੇ ਤੇ ਉੱਥੇ ਹੀ ਦੁਕਾਨ ਮਾਲਕ ਅਨੁਸਾਰ ਵਾਰਦਾਤ ਵੇਲੇ ਉਸਦੇ ਬੇਟੇ ਜਸਪ੍ਰੀਤ ਸਿੰਘ ਨੇ ਅੰਦਰ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਦੱਸਿਆ ਹੈ ਕਿ ਅ, ਉਹਨਾਂ ਦੀ ਕਿਸੇ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ ਤੇ ਨਾ ਹੀ ਕੋਈ ਫਿਰੌਤੀ ਦੇ ਲਈ ਕਦੇ ਕੋਈ ਫੋਨ ਆਇਆ ਹੈ ਤੇ ਉਧਰ ਹੀ ਇਸ ਵਾ- ਵਾਰਦਾਤ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ। ਇੱਥੇ ਹੀ ਪੁਲਿਸ ਥਾਣਾ ਘੁਮਾਣ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਉੱਥੇ ਹੀ ਵਧੇਰੀ ਜਾਣਕਾਰੀ ਲਈ ਗੱਲਬਾਤ ਕਰਾਂਗੇ ਅਸੀਂ ਦੁਕਾਨ ਦੇ ਮਾਲਕ ਸੁਖਦੀਪ ਸਿੰਘ ਦੇ ਨਾਲ। ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਸਾਡੇ ਨਾਲ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਅਸੀਂ ਤੇ ਗਏ ਸੀਗੇ ਜੀ ਅੰਮ੍ਰਿਤਸਰ ਭੋਗ ਸੀ ਭੂਆ ਜੀ ਦੇ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਅੰਮ੍ਰਿਤਸਰ ਹੀ ਮਤਲਬ ਲਈ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਅਮ, ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈ ਉੱਥੇ ਦੁਕਾਨ ਤੇ ਸ਼ੀਸ਼ੇ ਲੱਗੇ। ਇਹ ਕਹਿੰਦੇ ਦੋ ਮੋਟਰਸਾਈਕਲ ਆਏ ਸੀਗੇ ਜੀ, ਕਰਦੇ ਪਏ ਸੀਗੇ।
ਅੱਛਾ। ਅਹ ਉਹਨਾਂ ਦੇ ਬਚਾਅ ਜੀ, ਕਿਸੇ ਗੋਲੀ ਤੇ ਨਹੀਂ ਲੱਗੀ?
ਨਹੀਂ, ਬਾਬਾ ਨਾਮ ਤੇ ਕਿਰਪਾ ਜੀ।
ਹੁੰਦੀ ਆ ਅਹ ਆਸ-ਪਾਸ ਦੇ ਲੋਕਾਂ ਨੇ ਦੇਖਿਆ ਗੋਲੀਆਂ ਚਲਾਉਂਦਿਆਂ ਜੀ?
ਹਾਂਜੀ, ਬਗੈਰ ਜੀ ਵਿਜੇ ਸਰ ਰੌਣਕ ਹੁੰਦੀ ਜੀ।
ਪੁਲਿਸ ਕਿੰਨਾ ਕੁ ਚਿਰ ਬਾਅਦ ਆਈ ਜੀ?
ਪੁਲਿਸ ਤੇ ਬਾਅਦ ਚ ਆਈ ਜੀ, ਪਰ ਹੁਣ ਪੁਲਿਸ ਆਈ ਸੀ ਪੰਦਰਾਂ ਵੀਹ ਮਿੰਟ ਬਾਅਦ ਚ ਆਈ ਜੀ।
ਅੱਛਾ ਜੀ।
ਹਾਂਜੀ।
ਸਰ, ਇਹ ਦੱਸੋ ਵੀ ਤੁਹਾਡੇ ਕੋਲ ਕੋਈ ਫਰੌਤੀ ਦੀ ਮੰਗ ਕੀਤੀ ਗਈ?
ਨਹੀਂ ਜੀ, ਨਹੀਂ ਕਿਸੇ ਨੇ।
ਕੋਈ ਫਰੌਤੀ ਦੀ ਮੰਗ ਕੀਤੀ ਹੈ ਤਾਂ ਕਰਕੇ ਗੋਲੀਆਂ ਚਲਾਈਆਂ ਹੁਣ?
ਨਹੀਂ ਜੀ, ਕਿਸੇ ਨੇ ਕੋਈ।
ਤੁਹਾਡੀ ਕੋਈ ਦੁਸ਼ਮਣੀ ਕਿਸੇ ਦੇ ਨਾਲ ਜਾਂ?
ਨਾ- ਨਹੀਂ ਜੀ, ਨਹੀਂ ਜੀ, ਕੋਈ ਦੁਸ਼ਮਣੀ ਨਹੀਂ, ਨਹੀਂ ਜੀ, ਕੋਈ ਬੋਲ ਨਹੀਂ।
ਕੋਈ ਫੋਨ ਨਹੀਂ ਆਇਆ ਫਰੌਤੀ ਬਾਰੇ? ਫਿਰ ਗੋਲੀਆਂ ਚਲਾਉਣ ਦਾ ਮਕਸਦ ਕੀ ਹੋਇਆ ਉਹਨਾਂ ਦਾ ਜੀ?
ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ। ਇਹ ਤਾਂ ਫਿਰ ਸਾਡੇ ਤੇ ਕੋਈ ਦੁਸ਼ਮਣੀ ਆਈ ਨਹੀਂ, ਕਿਸੇ ਨਾਲ ਗੱਲ ਹੀ ਕੋਈ ਨਹੀਂ। ਅਸੀਂ ਸਿੱਧਾ ਦੁਕਾਨ ਤੇ, ਦੁਕਾਨ ਤੋਂ ਘਰ ਤੱਕ, ਮਤਲਬ ਦਰਬਾਰ ਸਾਹਿਬ ਉੱਥੇ ਜਾਂਦੇ।